ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ prime Asia TV. Prime time ਦੇ ਵਿੱਚ ਮੈਂ parmvir baath ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਹਰ ਰੋਜ਼ ਨਵਜੀਤ ਸਿੰਘ ਹੋਰੀ ਇਸ ਪ੍ਰੋਗਰਾਮ ਦੇ ਰਾਹੀਂ ਤੁਹਾਡੇ ਰੂਬਰੂ ਹੁੰਦੇ ਆ। ਅੱਜ ਵੀ ਉਹ ਸਟੂਡੀਓ ਦੇ ਵਿੱਚ ਹੀ ਮੌਜੂਦ ਨੇ, ਪਰ ਕਿਉਂਕਿ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਦਾ ਮਾਹੌਲ ਹੈ, ਇਸ ਕਰਕੇ ਉਹ ਹੋਰ ਬਹੁਤ ਸਾਰੇ ਕੰਮਾਂ ਦੇ ਵਿੱਚ ਮਸਰੂਫ ਨੇ ਤੇ ਉਹਨਾਂ ਦੀ ਜਗ੍ਹਾ ਦੇ ਉੱਤੇ ਡਿਊਟੀ ਮੈਂ ਨਿਭਾ ਰਿਹਾ। ਭਾਰਤੀ ਸਮੇਂ ਦੇ ਅਨੁਸਾਰ ਕਿਉਂਕਿ ਸ਼ਾਮ ਪੈ ਚੁੱਕੀ ਹੈ, ਇਸ ਕਰਕੇ ਦਿਨ ਭਰ ਦੇ ਵਿੱਚ ਜੋ ਕੁਝ ਘਟਿਆ ਵਾਪਰਿਆ ਅਸੀਂ ਤੁਹਾਡੇ ਸਾਹਮਣੇ ਰੱਖਣਾ ਹੈ। ਕੈਨੇਡਾ ਅਮਰੀਕਾ ਦੇ ਸਮੇਂ ਦੇ ਮੁਤਾਬਕ ਤੁਸੀਂ ਅਜੇ ਅੱਖਾਂ ਖੋਲ੍ਹੀਆਂ ਨੇ, ਤੁਸੀਂ ਕੁਝ ਲੋਕ ਅਜੇ ਬਿਸਤਰਿਆਂ ਦੇ ਵਿੱਚ ਹੋਵੋਗੇ, ਕੁਝ ਨੇ ਚਾਹ ਦਾ ਕੱਪ ਹੱਥ ਦੇ ਵਿੱਚ ਫੜ ਲਿਆ ਹੋਵੇਗਾ ਤੇ ਤੁਹਾਡੀ ਵੀ ਚਿੰਤਾ ਬਹੁਤੀ ਇੱਧਰਲੇ ਪਾਸੇ ਹੈ ਕਿ ਆਖਰਕਾਰ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਦਾ ਬਣਿਆ ਕੀ। ਲੰਘੀ ਰਾਤ ਇੰਜ ਲੱਗਦਾ ਸੀ ਕਿ ਸ਼ਾਂਤੀ ਭਰਪੂਰ ਰਾਤ ਰਹੀ ਹੈ, ਕਿ ਬਹੁਤਾ ਹੰਗਾਮਾ ਨਹੀਂ ਹੋਇਆ, ਪਰ ਇਸ ਤਰ੍ਹਾਂ ਨਹੀਂ। ਪਿਛਲੇ ਤਕਰੀਬਨ ਸੋਲਾਂ ਘੰਟਿਆਂ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਹਾਲਾਤ ਕਾਫੀ ਵਿਗੜ ਗਏ ਨੇ। ਚਾਹੀਦਾ ਨਹੀਂ ਸੀ, ਅਸੀਂ ਆਸ ਤੇ ਅਰਦਾਸ ਸ਼ਬਦ ਦੀ ਵਰਤੋਂ ਹਰ ਰੋਜ਼ ਕਰਦੇ ਸੀ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਅਮਨ ਰਹੇ, ਸ਼ਾਂਤੀ ਰਹੇ। ਇੱਥੋਂ ਤੱਕ ਕਿ ਕੁਝ ਮਹੀਨੇ ਪਹਿਲਾਂ ਤੱਕ ਤਾਂ ਆਪਾਂ ਸਾਰੇ ਇਹ ਵੀ ਕਹਿੰਦੇ ਸੀ ਕਿ ਕਦੋਂ ਖੁੱਲੂਗਾ ਵਪਾਰ, ਮੁਕਤ ਵਪਾਰ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ, ਕਦੋਂ ਸਿਲਕ ਰੂਟ ਦੇ ਰਾਹੀਂ ਦੌੜਦੇ ਜਾਣਗੇ ਟਰੱਕ ਭਾਰਤੀ ਸਮਾਨ ਦੇ ਪਾਕਿਸਤਾਨ ਦੇ ਰਾਹੀਂ ਹੋ ਕੇ ਉਹ ਯੂਰਪੀਅਨ ਮੁਲਕਾਂ ਤੱਕ। ਅਜੇ ਕੁਝ ਸਮਾਂ ਪਹਿਲਾਂ ਤੱਕ ਤਾਂ ਆਵਾਜਾਈ ਦੇ ਵਿੱਚ ਹੋਰ ਥੋੜ੍ਹੇ ਜਿਹੀਆਂ ਖੁੱਲ੍ਹਾਂ ਦੇਣ ਦੀ ਮੰਗ ਜਿਹੜੀ ਕੀਤੀ ਜਾ ਰਹੀ ਸੀ, ਪਰ ਕਹਾਣੀ ਕੁਝ ਹੋਰ ਹੋ ਗਈ, ਘਟ ਵਾਪਰ ਕੁਝ ਹੋਰ ਗਿਆ। ਥੋੜ੍ਹੇ ਦਿਨਾਂ ਦੇ ਵਿੱਚ ਹੀ ਸਾਰਾ ਕੁਝ ਬਦਲ ਗਿਆ। ਪਹਿਲਗਾਮ ਦੇ ਵਿੱਚ ਹੋਏ ਹਮਲੇ ਨੇ ਉਹਨਾਂ ਲੋਕਾਂ ਦੀਆਂ ਆਸਾਂ ਦੇ ਉੱਤੇ ਪੂਰੀ ਤਰ੍ਹਾਂ ਪਾਣੀ ਫੇਰ ਦਿੱਤਾ, ਜਿਨ੍ਹਾਂ ਲੋਕਾਂ ਨੂੰ ਇਹ ਆਸ ਸੀ ਕਿ ਉੱਨੀ ਸੌ ਸੰਤਾਲੀ ਦੀ ਵੰਡ ਦੇ ਵੇਲੇ ਜਿਨ੍ਹਾਂ ਦੇ ਪਿੰਡ, ਜਿਨ੍ਹਾਂ ਦੇ ਘਰ, ਜਿਨ੍ਹਾਂ ਦੇ ਖੇਤ, ਜਿਨ੍ਹਾਂ ਦੀਆਂ ਹੱਟੀਆਂ ਪਾਕਿਸਤਾਨ ਵਾਲੇ Punjab ਦੇ ਵਿੱਚ ਰਹਿ ਗਈਆਂ, ਸ਼ਾਇਦ ਕਦੇ ਉਹਨਾਂ ਖੇਤਾਂ, ਉਹਨਾਂ ਪਿੰਡਾਂ, ਉਹਨਾਂ ਘਰਾਂ ਦੀ ਮਿੱਟੀ ਆਪਣੇ ਮੱਥੇ ਨੂੰ ਉਹ ਲਾ ਸਕਣਗੇ। ਬਹੁਤ ਸਾਰੇ ਪਾਕਿਸਤਾਨੀ ਲੋਕ ਵੀ ਹੋਣਗੇ ਜਿਹੜੇ ਭਾਰਤੀ Punjab ਦੇ ਵਿੱਚੋਂ ਉੱਜੜ ਕੇ ਉਧਰਲੇ ਪਾਸੇ ਗਏ। ਅਸੀਂ ਉੱਜੜ ਗਏ ਸ਼ਬਦ ਹਮੇਸ਼ਾ ਵਰਤਦੇ ਹਾਂ। ਉੱਨੀ ਸੌ ਸੰਤਾਲੀ ਦੇ ਉਜਾੜੇ ਦੀ ਬਾਤ ਪੈਂਦੀ ਹੈ, ਪਰ ਇੱਕ ਵਾਰ ਫੇਰ ਉਜਾੜਾ ਹੋ ਰਿਹਾ, ਉਜਾੜਾ ਹੋ ਰਿਹਾ ਸਰਹੱਦੀ ਲੋਕਾਂ ਦਾ। ਇਹਦੇ ਵਿੱਚ ਗਲਤ ਕੌਣ ਹੈ ਬਹੁਤੀ ਦੱਸਣ ਦੀ ਲੋੜ ਨਹੀਂ, ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਕਿ ਕਹਾਣੀ ਜਿਹੜੀ ਹੈ ਉਹ ਕਿੱਧਰਲੇ ਪਾਸੇ ਤੁਰੀ ਹੈ ਤੇ ਕਿੱਧਰਲੇ ਪਾਸੇ ਨੂੰ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਉਹ ਜਾਣੀ ਹੈ। ਹੁਣ ਹਾਲਾਤ ਜਿੱਧਰਲੇ ਪਾਸੇ ਹੋਏ ਹੈ, ਬਾਈ ਅਪ੍ਰੈਲ ਦਾ ਦਿਨ ਸੀ ਜਦੋਂ ਪਹਿਲਗਾਮ ਦੇ ਵਿੱਚ ਘਟਨਾ ਘਟੀ ਹੈ, ਜਦੋਂ ਦਰਜਨਾਂ ਲੋਕਾਂ ਨੂੰ ਦਹਿਸ਼ਤਗਰਦਾਂ ਨੇ ਭੁੰਨ ਦਿੱਤਾ ਸੀ। ਉਹਦੇ ਤੋਂ ਬਾਅਦ ਹੀ ਸਾਰੀ ਇਬਾਰਤ ਲਿਖੀ ਗਈ।
ਪਾਕਿਸਤਾਨ ਨੇ ਵੀ ਭਾਰਤ ਤੇ ਹਮਲੇ ਕੀਤੇ, ਭਾਰਤ ਨੇ ਵੀ ਪਾਕਿਸਤਾਨ ਦੇ ਉੱਤੇ ਹਮਲੇ ਕੀਤੇ। ਜਾਨੀ ਨੁਕਸਾਨ ਕਿੰਨਾ ਕੁ ਹੋਇਆ, ਉਹ ਗਿਣਤੀਆਂ ਮਿਣਤੀਆਂ ਤਾਂ ਕਿਸੇ ਦਿਨ ਫੇਰ ਕਰ ਲਾਂਗੇ, ਪਰ ਸਭ ਤੋਂ ਵੱਡਾ ਸਵਾਲ ਕਿ ਕੀ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਆਪਸੀ ਤਣਾਅ ਵਧਦਾ ਜਾ ਰਿਹਾ? ਕੀ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਇਹ ਤਣਾਅ, ਇਹ ਛੋਟਾ ਯੁੱਧ, ਇਹ ਹੌਲੀ-ਹੌਲੀ ਵਿਸ਼ੇਸ਼ ਥਾਵਾਂ ਦੇ ਉੱਤੇ ਕੀਤੇ ਜਾ ਰਹੇ ਹਮਲੇ ਕੀ ਉੱਨੀ ਸੌ ਇਕਹੱਤਰ ਦੇ ਵਾਂਗ ਕਿਤੇ ਵੱਡੀ ਜੰਗ ਦਾ ਰੂਪ ਜਿਹੜਾ ਉਹ ਤਾਂ ਨਹੀਂ ਲੈ ਲੈਣਗੇ? ਇਹ ਬਹੁਤ ਵੱਡੇ ਸਵਾਲ ਨੇ, ਜਿਨ੍ਹਾਂ ਸਵਾਲਾਂ ਦੇ ਜਵਾਬ ਹਰ ਇੱਕ ਪੰਜਾਬੀ ਭਾਲਦਾ ਹੈ, ਚਾਹੇ ਉਹ ਪੰਜਾਬੀ Punjab ਦੇ ਵਿੱਚ ਬੈਠਾ ਹੈ, ਚਾਹੇ ਉਹ ਪੰਜਾਬੀ Punjab ਤੋਂ ਬਾਹਰ ਕਿਸੇ ਦੂਸਰੇ ਮੁਲਕ ਦੇ ਵਿੱਚ ਬੈਠਾ ਹੈ। ਤੁਹਾਡੀ ਸਾਰਿਆਂ ਦੀ ਜਗਿਆਸਾ ਹੈ, ਤੁਸੀਂ ਵਿਦੇਸ਼ਾਂ ਦੇ ਵਿੱਚ ਬੈਠੇ ਹੋ, ਰਾਤ ਭਰ ਉਸਲ ਵੱਟੇ ਲੈਂਦੇ ਰਹੇ ਹੋ, ਰਾਤ ਭਰ ਪਾਸੇ ਮਾਰਦੇ ਰਹੇ ਹੋ। ਤੁਹਾਡੇ ਸੁਪਨਿਆਂ ਦੇ ਵਿੱਚ ਵੀ ਜਦੋਂ ਕਦੇ ਅੱਖ ਲੱਗਦੀ ਹੋਣੀ ਹੈ, ਆਪਣੇ ਘਰ, ਆਪਣੇ ਪਿੰਡ, ਆਪਣੇ ਖੇਤ, ਆਪਣੇ ਪਿੰਡ ਦਾ ਗੁਰੂ ਘਰ, ਉਹ ਪ੍ਰਾਇਮਰੀ ਸਰਕਾਰੀ ਹਾਈ ਸਕੂਲ ਤੇ ਸੈਕੰਡਰੀ ਸਕੂਲ ਆਉਂਦੇ ਹੋਣੇ ਆ, ਜਿਨ੍ਹਾਂ ਸਕੂਲਾਂ ਦੇ ਵਿੱਚ ਟਾਟਾਂ ਤੇ ਬੈਠ ਕੇ ਤੁਸੀਂ ਪੜ੍ਹਾਈ ਕੀਤੀ। ਤੁਸੀਂ ਸੁੱਖ ਮੰਗਦੇ ਹੋਣੇ ਆ ਕਿ ਭਾਈ ਕਿਤੇ ਇੰਜ ਨਾ ਹੋਵੇ ਕਿ ਇਹ ਲੜਾਈ ਵੱਧਦੀ ਵੱਧਦੀ ਇੰਨੀ ਵੱਧ ਜਾਏ ਕਿ ਕਹਾਣੀ ਹੋਰ ਪਾਸੇ ਚਲੇ ਜਾਏ। ਤੁਸੀਂ ਸੁੱਖ ਮੰਗਦੇ ਹੋਣੇ ਆ ਕਿ ਲੜਾਈ ਕਿਤੇ ਇੰਨੀ ਨਾ ਵੱਧ ਜਾਏ ਕਿ ਸਾਡੇ ਘਰ, ਸਾਡੇ ਪਿੰਡ ਤੇ ਕਿਤੇ ਉਹ ਸਕੂਲ, ਖੇਤ ਫਨਾ ਨਾ ਹੋ ਜਾਣ, ਉਹ ਪੁਰਾਣੀਆਂ ਛੋਟੀਆਂ ਇੱਟਾਂ ਦੀਆਂ ਕੁਝ ਇੱਕ ਜਿਹੜੀਆਂ ਇਮਾਰਤਾਂ, ਇਤਿਹਾਸਕ ਇਮਾਰਤਾਂ, ਉਹ ਕਿਤੇ ਥੇਹ ਦਾ ਰੂਪ ਨਾ ਧਾਰਨ ਕਰ ਜਾਣ। ਪਰ ਜਦੋਂ ਇਹ ਲੱਗਿਆ ਸੀ ਕਿ ਭਾਰਤ ਨੇ ਚੋਣਵੇਂ ਥਾਵਾਂ ਤੇ ਨੌ ਥਾਵਾਂ ਤੇ ਹਮਲਾ ਕੀਤਾ ਤੇ ਉਹਦੇ ਤੋਂ ਬਾਅਦ ਪਾਕਿਸਤਾਨ ਨੇ ਕੋਈ ਜਵਾਬ ਨਹੀਂ ਦਿੱਤਾ, ਕਿ ਸ਼ਾਇਦ ਸਾਰਾ ਕੁਝ ਠੀਕ ਹੋ ਜਾਏਗਾ, ਸ਼ਾਇਦ ਪਾਕਿਸਤਾਨ ਜਵਾਬ ਨਹੀਂ ਦੇਗਾ ਤੇ ਭਾਰਤ ਵੀ ਚੁੱਪ ਕਰਕੇ ਬਹਿ ਜਾਊ ਕਿ ਪਹਿਲਗਾਮ ਦੇ ਹਮਲੇ ਦਾ ਅਸੀਂ ਬਦਲਾ ਤਾਂ ਲੈ ਲਿਆ, ਉਹਨਾਂ ਪਰਿਵਾਰਾਂ ਦੇ ਸੀਨੇ ਤਾਂ ਠੰਡ ਪੈ ਗਈ ਜਿਨ੍ਹਾਂ ਨੇ ਆਪਣੇ ਟੱਬਰ ਦੇ ਜੀ ਗੁਆਏ ਸੀ। ਪਰ ਇਦਾਂ ਹੋ ਨਹੀਂ ਸਕਿਆ। ਬੀਤੀ ਰਾਤ ਭਾਰਤੀ ਫੌਜ ਨੇ ਦਾਅਵਾ ਕੀਤਾ ਕਿ ਪਾਕਿਸਤਾਨ ਨੇ ਪੰਦਰਾਂ ਭਾਰਤੀ ਥਾਵਾਂ ਦੇ ਉੱਤੇ ਹਮਲੇ ਕੀਤੇ, ਸ਼ਹਿਰਾਂ ਤੇ ਹਮਲੇ ਕੀਤੇ। ਉਹ ਸ਼ਹਿਰ ਜੰਮੂ ਕਸ਼ਮੀਰ ਦੇ ਵਿੱਚ ਨੇ, ਉਹ ਸ਼ਹਿਰ Punjab ਦੇ ਵਿੱਚ ਨੇ, ਉਹ ਸ਼ਹਿਰ ਰਾਜਸਥਾਨ ਤੇ ਗੁਜਰਾਤ ਦੇ ਵਿੱਚ ਵੀ ਨੇ। ਹਾਲਾਂਕਿ ਰਾਜਸਥਾਨ ਦੇ ਵਿੱਚ ਤਿੰਨ ਥਾਵਾਂ ਤੇ, ਗੁਜਰਾਤ ਦੇ ਵਿੱਚ ਇੱਕ ਥਾਂ ਤੇ, ਜੰਮੂ ਕਸ਼ਮੀਰ ਦੇ ਵਿੱਚ ਵੀ ਤਿੰਨ ਸ਼ਹਿਰਾਂ ਦੇ ਉੱਤੇ ਹਮਲਾ ਕੀਤਾ। ਕੁੱਲ ਮਿਲਾ ਕੇ ਗਿਣਤੀ ਸੱਤ ਅੱਠ ਬਣਦੀ ਹੈ ਤੇ ਇਕੱਲੇ Punjab ਦੇ ਸੱਤ ਸ਼ਹਿਰ ਜਿਹੜੇ ਆ ਉਹ ਗਿਣਤੀ ਦੇ ਵਿੱਚ ਆਏ ਨੇ ਕਿ ਇਧਰਲੇ ਪਾਸੇ ਮਿਜ਼ਾਈਲਾਂ, ਰਾਕਟ ਤੇ ਡਰੋਨ ਦੇ ਨਾਲ ਪਾਕਿਸਤਾਨ ਨੇ ਹਮਲਾ ਕੀਤਾ। ਇਹ ਦਾਅਵਾ ਪ੍ਰੈਸ ਕਾਨਫਰੰਸ ਕਰਕੇ ਭਾਰਤੀ ਰੱਖਿਆ ਮੰਤਰਾਲੇ ਨੇ ਆਖਿਆ, ਭਾਰਤੀ ਫੌਜ ਦੇ ਬੁਲਾਰਿਆਂ ਨੇ ਆਖਿਆ। ਅਸੀਂ ਕੋਈ ਗੱਲ ਅਫਵਾਹਾਂ ਤੋਂ ਸੁਣ ਕੇ ਨਹੀਂ ਕਰ ਰਹੇ, ਅਸੀਂ ਬਿਲਕੁਲ ਵੀ ਤੁਹਾਨੂੰ ਡਰਾਉਣਾ ਨਹੀਂ ਚਾਹੁੰਦੇ। ਤੁਸੀਂ ਸਵੇਰੇ ਸਵੇਰੇ ਉੱਠੇ ਹੋ ਅਮਰੀਕਾ ਤੇ ਕੈਨੇਡਾ ਵਾਲਿਓ, ਤੁਸੀਂ Punjab ਦੇ ਵਿੱਚ ਦਿਨ ਭਰ ਦੀ ਮਿਹਨਤ ਬਾਅਦ ਥੱਕੇ ਟੁੱਟੇ ਆਪਣੇ ਘਰਾਂ ਨੂੰ ਆਏ ਹੋ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਤੁਹਾਨੂੰ ਇਸ ਤਰ੍ਹਾਂ ਦੀ ਖਬਰ ਦਈਏ ਕਿ ਭਾਈ ਸਥਿਤੀ ਪਹਿਲਾਂ ਦੇ ਨਾਲੋਂ ਗੰਭੀਰ ਹੋ ਗਈ ਹੈ, ਪਰ ਕਰੀਏ ਕੀ? ਜਿਸ ਕੁਰਸੀ ਦੇ ਉੱਤੇ ਬੈਠ ਕੇ, ਜਿਸ ਕੈਮਰੇ ਦੇ ਸਾਹਮਣੇ ਬੈਠ ਕੇ, ਜਿਸ ਮਾਈਕ ਨੂੰ ਆਪਣੀ ਹਿੱਕ ਦੇ ਨਾਲ ਲਾ ਕੇ ਸਾਨੂੰ ਇਹ ਸਾਰੀਆਂ ਗੱਲਾਂ ਬਾਤਾਂ ਕਰਨੀਆਂ ਪੈ ਰਹੀਆਂ, ਉਹਦੇ ਵਿੱਚ ਸਾਨੂੰ ਤੱਥ ਦੇਣੇ ਪੈਣੇ ਆ, ਉਹਦੇ ਵਿੱਚ ਜ਼ਮੀਨੀ ਹਕੀਕਤ ਜਿਹੜੀ ਆ ਸਾਨੂੰ ਤੁਹਾਨੂੰ ਦੱਸਣੀ ਪਊਗੀ। ਸੋ Punjab ਦੇ ਵਿੱਚ ਬੀਤੀ ਰਾਤ ਰੌਲਾ ਪਿਆ ਸੀ ਚਰਚਾ ਛਿੜੀ ਸੀ ਕਿ ਕੁਝ ਧਮਾਕੇ ਸੁਣੇ ਗਏ ਆ, ਕੁਝ ਜ਼ੋਰਦਾਰ ਧਮਾਕੇ ਸੁਣੇ ਗਏ ਆ। ਤੁਹਾਡੀਆਂ ਟਿੱਪਣੀਆਂ ਆ ਰਹੀਆਂ ਨੇ, ਮੈਂ ਉਹਨਾਂ ਟਿੱਪਣੀਆਂ ਦੇ ਉੱਤੇ ਜਾਊਂਗਾ ਜ਼ਰੂਰ। ਅਜੇ ਆਪਾਂ ਥੋੜ੍ਹੀ ਦੇਰ ਗੱਲਬਾਤ ਜਿਹੜੀ ਹੈ ਅਗਲੇ ਪਾਸੇ ਨੂੰ ਥੋੜ੍ਹੀ ਤੋਰ ਕੇ ਜਿਹੜੀ ਹੈ ਉਹ ਦੇਖ ਲਈਏ ਕਿ ਬਾਅਦ ਵਿੱਚ ਤੁਹਾਡੀਆਂ ਟਿੱਪਣੀਆਂ ਜਿਹੜੀਆਂ ਉਹ ਮੈਂ ਜ਼ਰੂਰ ਲੈ ਲਵਾਂਗਾ। ਹੁਣ ਕਹਾਣੀ ਕਿੱਥੇ ਖਲੋਤੀ ਹੈ? ਕਹਾਣੀ ਖਲੋਤੀ ਉੱਥੇ ਕੁ ਹੈ ਕਿ Punjab ਦੇ ਕਿਹੜੇ-ਕਿਹੜੇ ਸ਼ਹਿਰ ਨੇ ਜਿਹੜੇ ਸ਼ਹਿਰਾਂ ਦੇ ਵਿੱਚ ਇਹ ਸਾਰਾ ਕੁਝ ਘਟਿਆ ਵਾਪਰਿਆ ਜੋ ਭਾਰਤੀ ਫੌਜ ਨੇ ਦਾਅਵਾ ਕੀਤਾ। ਤੁਹਾਨੂੰ ਯਾਦ ਹੈ ਅੰਮ੍ਰਿਤਸਰ ਤੋਂ ਤੜਕੇ ਤੜਕਸਾਰ ਜਦੋਂ ਗੁਰੂ ਘਰਾਂ ਦੇ ਵਿੱਚ ਦਰਵਾਜ਼ੇ ਖੋਲ੍ਹੇ ਜਾ ਰਹੇ ਸੀ, ਜਦੋਂ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਿੰਘ ਆਪਣੀ ਨਿੱਤ ਦੀ ਜਿਹੜੀ ਧਾਰਮਿਕ ਡਿਊਟੀ ਆ ਉਹ ਨਿਭਾਉਣ ਦੇ ਲਈ ਆਏ ਸੀ, ਉਹਦੇ ਨੇੜ ਤੇੜ ਰੌਲਾ ਪਿਆ ਸੀ ਕਿ ਭਾਈ ਕੁਝ ਧਮਾਕੇ ਹੋਏ ਨੇ, ਕੁਝ ਆਵਾਜ਼ਾਂ ਸੁਣੀਆਂ ਨੇ। ਬਾਅਦ ਵਿੱਚ ਬਲੈਕ ਆਊਟ ਹੋਇਆ ਅੰਮ੍ਰਿਤਸਰ ਦੇ ਵਿੱਚ, ਪਰ ਇਹ ਪਤਾ ਨਹੀਂ ਸੀ ਲੱਗਾ ਕਿ ਉਹ ਧਮਾਕਾ ਕਿੱਥੇ ਹੋਇਆ। ਫਿਰ ਇਧਰਲੇ ਪਾਸੇ ਵੀ ਚਰਚਾ ਚੱਲਦੀ ਸੀ, ਕੋਈ ਪਠਾਨਕੋਟ ਆਖਦਾ ਸੀ, ਕੋਈ ਦਸੂਹਾ ਮੁਕੇਰੀਆਂ, ਕਿਸੇ ਨੇ ਇਧਰਲੇ ਪਾਸੇ ਭੋਗਪੁਰ ਤੇ ਕਾਲੇ ਬੱਕਰੇ ਦਾ ਵੀ ਜ਼ਿਕਰ ਕੀਤਾ, ਉਧਰ ਫਿਰੋਜ਼ਪੁਰ ਤੇ ਫਾਜ਼ਿਲਕਾ ਦਾ ਵੀ ਜ਼ਿਕਰ ਹੋਇਆ। ਹੁਣ ਜਾ ਕੇ ਅਸਲੀਅਤ ਸਾਹਮਣੇ ਆਈ ਹੈ, ਜੇ ਭਾਰਤੀ ਫੌਜ ਦੇ ਦਾਅਵਿਆਂ ਦੇ ਮੁਤਾਬਿਕ ਆਪਾਂ ਚੱਲੀਏ ਕਿ ਪਠਾਨਕੋਟ ਨੂੰ ਵੀ ਨਿਸ਼ਾਨੇ ਤੇ ਲਿਆ ਪਾਕਿਸਤਾਨ ਦੀ ਫੌਜ ਨੇ, ਉਹਦੇ ਤੋਂ ਬਾਅਦ ਗੁਰਦਾਸਪੁਰ ਨੂੰ ਨਿਸ਼ਾਨੇ ਤੇ ਲਿਆ, ਹੋਰ ਅਗਲੇ ਪਾਸੇ ਨੂੰ ਚਲੇ ਜਾਈਏ ਤਾਂ ਅੰਮ੍ਰਿਤਸਰ ਨੂੰ ਨਿਸ਼ਾਨੇ ਤੇ ਲਿਆ, ਹੋਰ ਇਧਰਲੇ ਪਾਸੇ ਨੂੰ ਆ ਜਾਈਏ ਤਾਂ ਜਲੰਧਰ ਨਾਲ ਲੱਗਦਾ ਕਪੂਰਥਲਾ, ਜਲੰਧਰ ਦੇ ਨੇੜੇ ਆਦਮਪੁਰ, ਉਧਰਲੇ ਪਾਸੇ ਦੇਖੀਏ ਤਾਂ ਲੁਧਿਆਣਾ, ਫਿਰ ਅਗਲੇ ਪਾਸੇ ਨੂੰ ਚੱਲੀਏ ਤਾਂ ਬਠਿੰਡਾ, ਬਠਿੰਡੇ ਤੋਂ ਬਾਅਦ ਅੱਗੇ ਆ ਜਾਈਏ ਤਾਂ Punjab ਦੀ ਰਾਜਧਾਨੀ ਚੰਡੀਗੜ੍ਹ, ਸਿਟੀ ਬਿਊਟੀਫੁਲ ਜਿਹਨੂੰ ਕਹਿੰਦੇ ਆ। ਇਹ ਸਾਰੇ ਉਹ ਸ਼ਹਿਰ ਨੇ ਸੱਤ ਜਿਨ੍ਹਾਂ ਦੇ ਬਾਰੇ ਭਾਰਤੀ ਫੌਜ ਨੇ ਦਾਅਵਾ ਕੀਤਾ ਕਿ ਪਾਕਿਸਤਾਨ ਦੀ ਫੌਜ ਨੇ ਡਰੋਨ ਮਿਜ਼ਾਈਲ ਦੇ ਨਾਲ ਹਮਲਾ ਕੀਤਾ। ਪਰ ਦੂਸਰੇ ਪਾਸੇ ਭਾਰਤੀ ਫੌਜ ਦਾ ਇਹ ਵੀ ਦਾਅਵਾ ਕਿ ਅਸੀਂ ਉਹ ਤਬਾਹ ਕਰ ਦਿੱਤੇ ਹਵਾ ਦੇ ਵਿੱਚ ਹੀ, ਕਿ ਉਹਨਾਂ ਦਾ ਕੋਈ ਵੀ ਹਵਾਈ ਹਮਲਾ ਉਹਨਾਂ ਦੇ ਟਾਰਗੇਟ ਤੱਕ ਨਹੀਂ ਅਪੜਨ ਦਿੱਤਾ ਗਿਆ ਤੇ ਉਹਨੂੰ ਹਵਾ ਦੇ ਵਿੱਚ ਹੀ ਤਬਾਹ ਕਰ ਦਿੱਤਾ ਗਿਆ। ਇਹ ਅੰਦਾਜ਼ੇ ਲਾਉਣ ਵਾਲੀ ਗੱਲ ਹੈ ਕਿ ਰਾਤੀਂ ਕੁਝ ਕੁ ਥਾਵਾਂ ਦੇ ਉੱਤੇ ਜਿਹੜੇ ਸ਼ੋਰ ਸੁਣੇ ਸੀ, ਜਿਹੜੇ ਧਮਾਕੇ ਸੁਣੇ ਸੀ, ਜਿਹੜੀ ਗਰਜਣਾ ਸੁਣੀ ਸੀ, ਕਿ ਕਿਤੇ ਉਸ ਚੀਜ਼ ਦੀ ਤਾਂ ਨਹੀਂ ਸੀ, ਉਸ ਥਾਂ ਦੀ ਤਾਂ ਨਹੀਂ ਸੀ। ਪਰ ਹੁਣ ਉਹਦੇ ਤੋਂ ਬਾਅਦ ਜਿਹੜੀ ਅਗਲੀ ਗੱਲ ਹੈ, ਭਾਰਤੀ ਫੌਜ ਨੇ ਵੀ ਦਾਅਵਾ ਕੀਤਾ ਹੈ ਕਿ ਅੱਜ ਭਾਰਤੀ ਫੌਜ ਨੇ ਵੀ ਕਰਾਚੀ ਤੇ ਲਾਹੌਰ ਸਮੇਤ ਪਾਕਿਸਤਾਨ ਦੇ ਕਈ ਇਲਾਕਿਆਂ ਦੇ ਵਿੱਚ ਡਰੋਨ ਹਮਲੇ ਕੀਤੇ ਆ। ਉਹ ਡਰੋਨ ਭਾਰਤ ਨੇ ਲਿਆ ਇਜ਼ਰਾਈਲ ਤੋਂ। ਇਜ਼ਰਾਈਲ ਜਿਹੜਾ ਕਿ ਫੌਜੀ ਉਪਕਰਨਾਂ ਦੇ ਪੱਖੋਂ, ਫੌਜੀ ਜੰਤਰਾਂ ਦੇ ਪੱਖੋਂ, ਫੌਜੀ ਹਥਿਆਰਾਂ ਦੇ ਪੱਖੋਂ ਲੇਟੈਸਟ ਜਿਹੜੀ ਤਕਨੀਕ ਹੈ ਉਹਨੂੰ ਆਪਣੇ ਅੰਗ ਸੰਗ ਜਿਹੜਾ ਰੱਖਣ ਵਾਲਾ ਪ੍ਰਤੀਤ ਹੁੰਦਾ। ਹੁਣ ਉਸ ਸਾਰੀ ਪ੍ਰਕਿਰਿਆ ਦੇ ਵਿੱਚ ਭਾਰਤ ਦਾ ਦਾਅਵਾ ਕਿ ਉਹਨਾਂ ਨੇ ਪਾਕਿਸਤਾਨ ਦਾ ਏਅਰ ਡਿਫੈਂਸ ਸਿਸਟਮ ਤਬਾਹ ਕਰਤਾ ਲਾਹੌਰ 'ਚ। ਭਾਰਤ ਦਾ ਦਾਅਵਾ ਕਿ ਉਹਨਾਂ ਨੇ ਕਰਾਚੀ ਦੇ ਵਿੱਚ ਏਅਰ ਡਿਫੈਂਸ ਸਿਸਟਮ ਜਿਹੜਾ ਉਹ ਤਬਾਹ ਕਰਕੇ ਰੱਖ ਦਿੱਤਾ। ਤੇ ਜਦੋਂ ਭਾਰਤ ਨੇ ਇਹ ਦਾਅਵਾ ਕੀਤਾ, ਉਧਰੋਂ ਪਾਕਿਸਤਾਨ ਨੇ ਵੀ ਦਾਅਵਾ ਕਰਤਾ, ਕਹਿੰਦੇ ਜੀ ਪੰਜਾਹ ਕੁ ਡਰੋਨ ਆਏ ਭਾਰਤ ਵੱਲੋਂ, ਅਸੀਂ ਉਹ ਤਬਾਹ ਕਰ ਦਿੱਤੇ, ਸਿਰਫ ਇੱਕ ਡਰੋਨ ਡਿੱਗਿਆ ਤੇ ਉਹਨੇ ਕੁਝ ਕੁ ਨੁਕਸਾਨ ਕੀਤਾ ਤੇ ਸਾਡੇ ਕੁਝ ਕੁ ਬੰਦੇ ਜ਼ਖਮੀ ਹੋਏ ਨੇ। ਇਹ ਪਾਕਿਸਤਾਨ ਦਾ ਦਾਅਵਾ ਹੈ। ਸੋ ਇਹਦਾ ਮਤਲਬ ਕੀ ਹੈ? ਮੈਨੂੰ ਨਹੀਂ ਪਤਾ ਕਿ ਨੁਕਸਾਨ ਕਿੱਥੇ ਕਿੰਨਾ ਕੁ ਹੋਇਆ, ਅਸੀਂ ਦੋਵਾਂ ਦੇਸ਼ਾਂ ਦੀ ਦਿੱਤੀ ਹੋਈ ਜਾਣਕਾਰੀ ਦੇ ਉੱਤੇ ਹੀ ਨਿਰਭਰ ਕਰਦੇ ਹਾਂ। ਪਰ ਇਹਦਾ ਇੱਕ ਜਿਹੜਾ ਨੁਕਸਾਨ ਹੈ ਕਿ ਭਾਰਤ ਨੇ ਪਹਿਲਗਾਮ ਅਟੈਕ ਦਾ ਬਦਲਾ ਲੈਣ ਦੇ ਲਈ ਨੌ ਉਹ ਥਾਵਾਂ ਜਿੱਥੇ ਅੱਤਵਾਦੀਆਂ ਦੇ ਲਾਂਚਿੰਗ ਪੈਡ ਦਾ ਦਾਅਵਾ ਕੀਤਾ ਗਿਆ, ਉੱਥੇ ਅਟੈਕ ਕੀਤਾ। ਫਿਰ ਭਾਰਤ ਦਾ ਦਾਅਵਾ ਕਿ ਭਾਰਤ ਦੇ ਸ਼ਹਿਰਾਂ ਨੂੰ ਪਾਕਿਸਤਾਨ ਨੇ ਨਿਸ਼ਾਨਾ ਬਣਾਉਣ ਦਾ ਯਤਨ ਕੀਤਾ। ਫਿਰ ਭਾਰਤ ਨੇ ਕਰਾਚੀ ਤੇ ਲਾਹੌਰ ਦੇ ਵਿੱਚ ਏਅਰ ਡਿਫੈਂਸ ਸਿਸਟਮ ਜਿਹੜਾ ਉਹ ਤਬਾਹ ਕਰਨ ਦਾ ਦਾਅਵਾ ਕੀਤਾ। ਇਹਦਾ ਮਤਲਬ ਕਿ ਲੜਾਈ ਦਾ ਦਾਇਰਾ ਵਿਸ਼ਾਲ ਹੋ ਰਿਹਾ, ਲੜਾਈ ਦਾ ਦਾਇਰਾ ਮੋਕਲਾ ਨਹੀਂ ਹੋ ਰਿਹਾ, ਛੋਟਾ ਨਹੀਂ ਹੋ ਰਿਹਾ। ਹੁਣ ਅੱਜ ਫਿਰ ਰਾਤ ਪੈਣ ਵਾਲੀ ਹੈ, ਇੱਕ ਵਾਰ ਫਿਰ ਹਨੇਰਾ ਹੋਣ ਵਾਲਾ ਹੈ ਤੇ ਉਸ ਹਨੇਰੇ ਦੇ ਵਿੱਚ ਪਤਾ ਨਹੀਂ ਕਿੱਧਰਲੇ ਪਾਸਿਓਂ ਚੀਰਦਾ ਹੋਇਆ ਗੋਲਾ ਆਏਗਾ, ਕਿੱਧਰਲੇ ਪਾਸਿਓਂ ਕੀ ਹੋਏਗਾ, ਕਿਹਦਾ ਨੁਕਸਾਨ ਹੋਏਗਾ, ਇਹਦਾ ਤਾਂ ਸਾਨੂੰ ਇੰਤਜ਼ਾਰ ਜਿਹੜਾ ਉਹ ਕਰਨਾ ਪੈਣਾ। ਪਰ ਹਾਲਾਤ ਸਾਜ਼ਗਾਰ ਨਹੀਂ, ਹਾਲਾਤ ਬਹੁਤੇ ਚੰਗੇ ਨਹੀਂ, ਹਾਲਾਤ ਨੂੰ ਮੋੜਾ ਪੈਣਾ ਚਾਹੀਦਾ। ਯੂਰਪੀਅਨ ਯੂਨੀਅਨ ਦੇ ਮੁਲਕ ਕਹਿੰਦੇ ਨੇ ਕਿ ਭਾਈ ਤੁਸੀਂ ਥੋੜ੍ਹੀ ਜਿਹੀ ਠੰਡ ਰੱਖੋ, ਤੁਸੀਂ ਆਪਸ ਦੇ ਵਿੱਚ ਕੋਈ ਮਿਲ ਬੈਠ ਕੇ ਇਹਦਾ ਹੱਲ ਲੱਭਣ ਦਾ ਯਤਨ ਕਰੋ। ਠੀਕ ਹੈ, ਤੁਹਾਡੀਆਂ ਗੱਲਾਂ ਸਿਰ ਮੱਥੇ ਆ, ਪਰ ਕੀ ਕਰੀਏ ਭਾਈ, ਰਾਜਨੀਤੀ ਹੈ, ਸਿਆਸਤ ਹੈ, ਦੋਵਾਂ ਦੇਸ਼ਾਂ ਦੇ ਸਬੰਧ ਹੀ ਇੰਨੇ ਖਰਾਬ ਹੋ ਗਏ ਤੇ ਪਹਿਲਗਾਮ ਵਾਲੇ ਕਤਲੇਆਮ ਤੋਂ ਬਾਅਦ ਭਾਰਤ ਨੇ ਤਾਂ ਕੁਝ ਨਾ ਕੁਝ ਕਰਨਾ ਹੀ ਸੀ। ਮੈਂ ਹੁਣ ਹੋਰ ਅੱਗੇ ਚੱਲਦਾ ਕਿ ਆਮ ਲੋਕਾਂ ਦੇ ਲਈ ਜਿਹੜੀਆਂ ਚੀਜ਼ਾਂ ਬਹੁਤ ਧਿਆਨ ਰੱਖਣ ਵਾਲੀਆਂ। ਕੋਈ ਬੰਦਾ ਇਹ ਸੋਚ ਸਕਦਾ ਕਿ ਇਹ ਕਿਵੇਂ ਹੋ ਗਿਆ ਕਿ ਭਾਰਤ ਨੇ ਸਾਰੇ ਦੇ ਸਾਰੇ ਪੰਦਰਾਂ ਸ਼ਹਿਰਾਂ ਦੇ ਉੱਤੇ ਜਿਹੜੇ ਹਮਲੇ ਹੋਏ ਨੇ, ਉਹਨਾਂ ਹਮਲਿਆਂ ਨੂੰ ਨਾਕਾਮ ਕਿੱਦਾਂ ਕਰ ਦਿੱਤਾ, ਉਹ ਹਮਲੇ ਜਿਹੜੇ ਨੇ ਉਹ ਸੱਜੇ ਖੱਬੇ ਕਿਵੇਂ ਹੋ ਗਏ, ਉਹਨਾਂ ਸਾਰੇ ਹਮਲਿਆਂ ਨੂੰ ਜਿਹੜਾ ਉਹ ਕਿੱਦਾਂ ਨਾਕਾਮ ਕਰਤਾ, ਇੱਕ ਸ਼ਹਿਰ ਦੇ ਉੱਤੇ ਵੀ ਕੁਝ ਨਹੀਂ ਡਿੱਗਿਆ। ਮੈਂ ਹੁਣ ਉਧਰਲੇ ਪਾਸੇ ਜੇ ਤੁਹਾਨੂੰ ਦੱਸਾਂ ਤੇ ਭਾਰਤ ਦੇ ਕੋਲ ਰੂਸ ਤੋਂ ਮੰਗਵਾਇਆ ਹੋਇਆ ਸਮਾਨ ਹੈ। ਰੂਸ ਨੇ ਜਿਹੜਾ ਸਮਾਨ ਭਾਰਤ ਨੂੰ ਭੇਜਿਆ ਸੀ, ਜਾਣੀ ਕਿ ਏਅਰ ਡਿਫੈਂਸ ਸਿਸਟਮ, ਕਿ ਦੇਸ਼ ਦੇ ਵਿੱਚ ਜੇ ਕੋਈ ਮਿਜ਼ਾਈਲ ਆਉਂਦੀ ਹੈ ਉਸ ਮਿਜ਼ਾਈਲ ਨੂੰ ਵੀ ਜਿਹੜਾ ਉਹ ਇਧਰਲੇ ਉਧਰ ਕੀਤਾ ਜਾ ਸਕਦਾ। ਇਹਨੂੰ ਐਸ ਚਾਰ ਸੌ ਸਿਸਟਮ ਕਹਿੰਦੇ ਆ, air defence missile system S ਚਾਰ ਸੌ ਰੂਸ ਤੋਂ ਖਰੀਦਿਆ ਸੀ ਭਾਰਤ ਨੇ। ਇਹ ਛੇ ਸੌ ਕਿਲੋਮੀਟਰ ਦੂਰੋਂ ਉਸ ਸਾਰੀ ਚੀਜ਼ ਨੂੰ ਆਪਣੀ ਪਕੜ 'ਚ ਲੈ ਲੈਂਦਾ ਕਿ ਜਿੱਥੇ ਇਹ ਫਿੱਟ ਹੈ, ਛੇ ਸੌ ਕਿਲੋਮੀਟਰ ਪਹਿਲਾਂ ਨੂੰ ਪਤਾ ਲੱਗ ਜਾਂਦਾ ਕੋਈ ਚੀਜ਼ ਸਾਡੇ ਵੱਲ ਆ ਰਹੀ ਹੈ। ਜਦੋਂ ਚੀਜ਼ ਚਾਰ ਸੌ ਕਿਲੋਮੀਟਰ ਦੇ ਦਾਇਰੇ 'ਚ ਆ ਜਾਂਦੀ ਹੈ, ਚਾਹੇ ਡਰੋਨ ਹੈ, ਚਾਹੇ ਮਿਜ਼ਾਈਲ ਹੈ, ਚਾਹੇ ਰਾਕਟ ਹੈ, ਇਹ ਫਿਰ ਉਹਨੂੰ ਨਿਸ਼ਾਨਾ ਬਣਾ ਕੇ ਹਵਾ ਦੇ ਵਿੱਚ ਤਬਾਹ ਕਰਦਾ ਹੈ। ਸਾਡਾ ਨਹੀਂ ਬਣਿਆ, ਰੂਸ ਤੋਂ ਖਰੀਦਿਆ। ਨੰਬਰ ਦੋ, ਇਹਦੇ ਤੋਂ ਬਾਅਦ ਫਿਰ ਭਾਰਤ ਨੇ ਇੱਕ ਹਾਰਪੀ ਸਿਸਟਮ ਹੈ, ਉਹਨੂੰ ਆਪਾਂ ਡਰੋਨ ਕਹਿ ਸਕਦੇ ਹਾਂ, ਉਹ ਇਜ਼ਰਾਈਲ ਤੋਂ ਲਏ ਨੇ, ਬਹੁਤ ਲੇਟੈਸਟ ਨੇ। ਉਹ ਹਾਰਪੀ ਡਰੋਨਾਂ ਦੇ ਨਾਲ ਇਹਨਾਂ ਨੇ ਪਾਕਿਸਤਾਨ ਦਾ ਏਅਰ ਡਿਫੈਂਸ ਸਿਸਟਮ ਤਬਾਹ ਕਰਨ ਦਾ ਦਾਅਵਾ ਕੀਤਾ ਹੈ। ਪਾਕਿਸਤਾਨ ਉਹਨੂੰ ਮੰਨਦਾ ਹੈ, ਨਹੀਂ ਮੰਨਦਾ, ਉਹ ਇੱਕ ਵੱਖਰੀ ਗੱਲ ਹੈ, ਪਰ ਉਹਦੇ ਨਾਲ ਇਹ ਕਹਿੰਦੇ ਕਿ ਅਸੀਂ ਪਾਕਿਸਤਾਨ ਦੇ ਅੰਦਰ ਜਾ ਕੇ ਲਾਹੌਰ ਤੇ ਕਰਾਚੀ ਦੇ ਵਿੱਚ ਉਹਨਾਂ ਦਾ ਏਅਰ ਡਿਫੈਂਸ ਸਿਸਟਮ ਤਬਾਹ ਕਰ ਦਿੱਤਾ ਪੂਰੀ ਤਰ੍ਹਾਂ, ਕਿ ਹੁਣ ਸਾਡੇ ਜਹਾਜ਼ ਜਾਣ, ਸਾਡਾ ਕੁਛ ਹੋਰ ਜਾਵੇ, ਅਸੀਂ ਉਹਨਾਂ ਦੀ ਪਕੜ ਦੇ ਵਿੱਚ ਨਹੀਂ ਆ ਸਕਦੇ। ਚਲੋ ਠੀਕ ਹੈ, ਇੱਥੇ ਤੱਕ ਨਾ ਪਹੁੰਚਦੀ ਗੱਲ ਤਾਂ ਚੰਗਾ ਸੀ, ਇੱਥੇ ਤੱਕ ਗੱਲ ਨਾ ਜਾਂਦੀ ਤਾਂ ਵਧੀਆ ਸੀ, ਪਰ ਹੁਣ ਇੱਥੇ ਤੱਕ ਜਾ ਚੁੱਕੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਇਸ ਵੇਲੇ ਕੀ ਹੋਏਗਾ, ਹੁਣ ਅੱਗੋਂ ਕੀ, ਕਿੱਧਰਲੇ ਪਾਸੇ ਗੱਲ ਜਾਏਗੀ, ਅੱਜ ਕੀ ਕੀ ਹੋਣਾ। ਇਹਦੇ ਵਿੱਚ ਮੈਂ ਦੱਸਦਾ ਕਿ ਗੁਰਦਾਸਪੁਰ ਦੇ ਵਿੱਚ ਕੱਲ੍ਹ ਜਿੱਦਾਂ ਦਸ ਮਿੰਟ ਦਾ ਬਲੈਕ ਆਊਟ ਸੀ, ਅੱਧੇ ਘੰਟੇ ਦਾ ਬਲੈਕ ਆਊਟ ਸੀ, ਗੁਰਦਾਸਪੁਰ ਵਾਲਿਓ ਅੱਜ ਰਾਤ ਨੌਂ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਸਾਰੇ ਗੁਰਦਾਸਪੁਰ ਦੇ ਵਿੱਚ ਬਲੈਕ ਆਊਟ ਰਹੇਗਾ। ਤੁਸੀਂ ਲਾਈਟਾਂ ਨਹੀਂ ਜਗਾਉਣੀਆਂ, ਤੁਸੀਂ ਬੱਤੀਆਂ ਨਹੀਂ ਜਗਾਉਣੀਆਂ, ਤੁਸੀਂ ਟਾਰਚਾਂ ਨਹੀਂ ਜਗਾਉਣੀਆਂ, ਤੁਸੀਂ ਚੁੱਲ੍ਹੇ ਅੱਗ ਨਹੀਂ ਬਾਲਣੀ। ਇਹ ਨੌਂ ਵਜੇ ਤੋਂ ਪਹਿਲਾਂ ਪਹਿਲਾਂ ਰੋਟੀ ਟੁੱਕ ਦਾ ਕੰਮ ਮੁਕਾ ਦੇਣਾ, ਕਿਉਂਕਿ ਉਹਦੇ ਤੋਂ ਬਾਅਦ ਹਨੇਰਾ ਹੋ ਜਾਂਦਾ, ਹਮਲੇ ਹੋਣ ਦਾ ਖਦਸ਼ਾ ਹੁੰਦਾ। ਇਸ ਕਰਕੇ ਜਿੱਥੋਂ ਕਿਤੇ ਰੌਸ਼ਨੀ ਦਿਸੀ, ਜੇ ਕਿਤੇ ਵਿਰੋਧੀ ਦੇਸ਼ ਦਾ ਜਹਾਜ਼ ਆਊਗਾ ਤੇ ਉਹਨੂੰ ਨਿਸ਼ਾਨਾ ਬਣਾਊਗਾ। ਤੇ ਨਾਲ ਦੀ ਨਾਲ ਇਹ ਵੀ ਹਦਾਇਤ ਜਾਰੀ ਕੀਤੀ ਗਈ ਹੈ ਕਿ ਕੋਈ ਬੰਦਾ ਸੋਚਦਾ ਕਿ ਮੈਂ ਭਾਈ ਸੱਤ ਵਜੇ ਚੱਲਿਆ, ਮੈਂ ਤਾਂ ਨੌਂ ਵਜੇ ਬਲੈਕ ਆਊਟ ਤੋਂ ਪਹਿਲਾਂ ਪਹਿਲਾਂ ਘਰੇ ਪਹੁੰਚ ਜਾਣਾ। ਤੁਸੀਂ ਨੌਂ ਵਜੇ ਨਹੀਂ ਪਹੁੰਚ ਸਕੇ ਮੰਨ ਲਓ, ਤਾਂ ਤੁਸੀਂ ਲਾਈਟਾਂ ਜਗਾ ਕੇ ਆਪਦੀ ਗੱਡੀ ਨਹੀਂ ਚਲਾਉਣੀ। ਅੱਜ Punjab ਦੇ ਕਈ ਸ਼ਹਿਰਾਂ ਦੇ ਵਿੱਚ ਦੋ ਦੋ ਘੰਟੇ ਦਾ, ਅੱਧੇ ਅੱਧੇ ਘੰਟੇ ਦਾ ਫਿਰ ਬਲੈਕ ਆਊਟ ਹੈ। ਤੁਸੀਂ ਓਨੀ ਦੇਰ ਆਪਣਾ ਸਕੂਟਰ, ਮੋਟਰਸਾਈਕਲ, ਗੱਡੀ ਸਾਈਡ ਤੇ ਲਾ ਲੈਣੀ ਆ, ਬੱਤੀਆਂ ਬੁਝਾ ਦੇਣੀਆਂ ਨੇ। ਤੁਸੀਂ ਇਹ ਨਹੀਂ ਹੈ ਕਿ ਭਾਈ ਮੈਂ ਤਾਂ ਅਜੇ ਘਰ ਨਹੀਂ ਪਹੁੰਚਿਆ, ਮੈਂ ਤਾਂ ਲੇਟ ਹੋ ਗਿਆ, ਰਾਹ ਦੇ ਵਿੱਚ ਟ੍ਰੈਫਿਕ ਜਾਮ ਸੀ, ਰਾਹ ਦੇ ਵਿੱਚ ਸੜਕ ਟੁੱਟੀ ਸੀ, ਉਹ ਐਕਸੀਡੈਂਟ ਹੋ ਗਿਆ ਸੀ, ਇਸ ਕਰਕੇ ਰਸ਼ ਬੜਾ ਸੀ, ਨਹੀਂ ਕਹਿ ਸਕਦੇ। ਉਸ ਚੀਜ਼ ਨੂੰ ਬਹੁਤ ਜ਼ਿਆਦਾ ਧਿਆਨ ਦੇ ਵਿੱਚ ਜਿਹੜਾ ਉਹ ਰੱਖਣ ਦੀ ਲੋੜ ਹੈ। ਨੰਬਰ ਦੋ, ਅੰਮ੍ਰਿਤਸਰ ਦੇ ਵਿੱਚ ਪਟਾਕਿਆਂ ਤੇ ਪਾਬੰਦੀ ਹੈ। ਇਹ ਬਹੁਤ ਧਿਆਨ ਰੱਖਣ ਵਾਲੀ ਗੱਲ ਹੈ। ਪਟਾਕਿਆਂ ਤੇ ਕਿਸੇ ਦਾ ਵਿਆਹ ਸ਼ਾਦੀ ਹੋ ਸਕਦਾ, ਕਿਸੇ ਦੇ ਬੱਚੇ ਦਾ ਜਨਮ ਦਿਨ ਹੋ ਸਕਦਾ। ਆਮ ਹੀ ਹੁੰਦਾ ਆਪਣੇ ਕਿ ਭਾਈ ਪਟਾਕੇ ਚਲਾਉਂਦੇ ਆ, ਧੂੰਆਂ ਫੈਲਾਉਂਦੇ ਆ, ਪ੍ਰਦੂਸ਼ਣ ਕਰਦੇ ਆ। ਕਦੇ ਕਦੇ ਤਾਂ ਐਂ ਲੱਗਦਾ ਹੁੰਦਾ ਕਿ ਸ਼ਾਇਦ ਸਾਡਾ ਖੁਸ਼ੀ ਮਨਾਉਣ ਦਾ ਇੱਕੋ ਇੱਕ ਜਰੀਆ, ਇੱਕੋ ਇੱਕ ਤਰੀਕਾ, ਇੱਕੋ ਇੱਕ ਢੰਗ ਪਟਾਕੇ ਚਲਾਉਣਾ ਰਹਿ ਗਿਆ। ਹੁਣ ਉਸ ਸਾਰੀ ਸਥਿਤੀ ਦੇ ਵਿੱਚ ਵੀ ਇਹ ਕਹਿਤਾ ਗਿਆ ਕਿ ਜੇ ਕਿਸੇ ਨੇ ਪਟਾਕੇ ਚਲਾਏ ਤਾਂ ਕਾਰਵਾਈ ਹੋਊ। ਤੁਸੀਂ ਉੱਥੇ, ਕਿਉਂਕਿ ਬੰਬ ਬੜੇ ਵੱਡੇ ਵੱਡੇ ਨੇ, ਲੜੀਆਂ ਪੰਦਰਾਂ ਪੰਦਰਾਂ ਮਿੰਟ ਚੱਲਦੇ ਨੇ ਜਾਂ ਪੰਜ ਪੰਜ ਦਸ ਦਸ ਹਜ਼ਾਰ ਪਟਾਕਿਆਂ ਦੀ ਲੜੀ ਹੈ, ਕਿਵੇਂ ਪਤਾ ਲੱਗੂਗਾ ਕਿ ਭਾਈ ਬਾਹਰੋਂ ਹਮਲਾ ਹੋ ਗਿਆ ਕਿ ਇੱਥੇ ਕੋਈ ਆਪਣੇ ਘਰ ਦੇ ਵਿੱਚ ਖੁਸ਼ੀ ਮਨਾਈ ਜਾਂਦਾ? ਤੁਸੀਂ ਇਹ ਨਹੀਂ ਕਹਿ ਸਕਦੇ ਜੀ ਸਾਨੂੰ ਪਤਾ ਨਹੀਂ ਲੱਗਾ। ਇਹ ਜੰਗ ਦਾ ਮਾਹੌਲ ਹੈ, ਇਹ ਲੜਾਈ ਦਾ ਮਾਹੌਲ ਹੈ। ਇੱਥੇ ਬਹੁਤ ਸਾਰੀਆਂ ਐਡਵਾਈਜ਼ਰੀਆਂ ਜਾਰੀ ਹੁੰਦੀਆਂ, ਉਹਨਾਂ ਦੇ ਉੱਤੇ ਧਿਆਨ ਅਸੀਂ ਰੱਖਣਾ। ਅਸੀਂ ਇਕੱਲੇ ਸੋਸ਼ਲ ਮੀਡੀਆ ਦੀ ਤੀਹ ਤੀਹ ਸਕਿੰਟ ਦੀ ਰੀਲ ਵਾਲੇ ਪਾਸੇ ਨਹੀਂ ਜਾਣਾ। ਸਰਕਾਰ ਕੀ ਕਹਿੰਦੀ ਹੈ, ਫੌਜ ਦੀ ਐਡਵਾਈਜ਼ਰੀ ਕੀ ਹੈ, ਡਿਫੈਂਸ ਮਿਨਿਸਟਰੀ ਕੀ ਕਹਿੰਦੀ ਹੈ, ਗ੍ਰਹਿ ਮੰਤਰਾਲਾ ਕੀ ਕਹਿੰਦਾ, ਉਹ ਸਾਡੀ ਸਾਰਿਆਂ ਦੀ ਡਿਊਟੀ ਹੈ। ਅਸੀਂ ਉਧਰਲੇ ਪਾਸੇ ਧਿਆਨ ਰੱਖਣਾ, ਨਹੀਂ ਤਾਂ ਔਖੇ ਹੋਵਾਂਗੇ। ਮੈਂ ਇੱਕ ਹੋਰ ਕਮਾਲ ਦੀ ਗੱਲ ਦੱਸਦਾ। ਬਹੁਤ ਸਾਰੇ ਲੋਕ ਘਬਰਾ ਗਏ ਸੀ, ਔਖੇ ਹੋ ਗਏ ਸੀ, ਉਹਨਾਂ ਨੂੰ ਐਂ ਲੱਗਦਾ ਸੀ ਕਿ ਭਾਈ ਸਾਡੇ ਕੋਲ ਪਤਾ ਨਹੀਂ ਖਾਣ ਨੂੰ ਕੁਝ ਬਚਣਾ ਕਿ ਨਹੀਂ ਬਚਣਾ। ਹੁਣ ਉਹਦੇ ਲਈ ਵੀ ਇੱਕ ਕੰਮ ਹੋਰ ਕੀਤਾ ਗਿਆ। Punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਜ਼ਿਲ੍ਹਾ ਮੈਜਿਸਟਰੇਟ ਨੇ, ਉਹਨਾਂ ਨੇ ਹੁਕਮ ਜਾਰੀ ਕੀਤੇ ਕਿ ਜੇ ਕਿਸੇ ਨੇ ਜਮ੍ਹਾਂਖੋਰੀ ਕੀਤੀ ਨਾ ਤੇ ਅਸੀਂ ਠੋਕ ਕੇ ਕਾਰਵਾਈ ਕਰਾਂਗੇ। ਜਾਣੀ ਜੇ ਤਾਂ ਤੁਸੀਂ ਘਰ ਦੇ ਵਿੱਚ ਅੱਗੇ ਦੋ ਕਿਲੋ ਖੰਡ ਲੈ ਕੇ ਆਉਂਦੇ, ਤਿੰਨ ਲੈ ਆਓ, ਕੋਈ ਸਮੱਸਿਆ ਨਹੀਂ। ਪੰਜ ਕਿਲੋ ਦੁੱਧ ਲੈ ਕੇ ਆਉਂਦੇ, ਅੱਠ ਕਿਲੋ ਲੈ ਆਓ, ਕੋਈ ਸਮੱਸਿਆ ਨਹੀਂ, ਕੋਈ ਕੁਛ ਨਹੀਂ ਕਹਿੰਦਾ। ਆਟਾ ਦਸ ਕਿਲੋ ਲੈ ਕੇ ਆਉਂਦੇ, ਵੀਹ ਵੀ ਲੈ ਆਓ, ਕੋਈ ਨਹੀਂ ਕਹਿੰਦਾ ਕੁਛ। ਪਰ ਜੇ ਤੁਸੀਂ ਕਹੋ ਕਿ ਅਸੀਂ ਕੁਆਂਟਲ ਆਟਾ ਘਰ ਲਿਆ ਕੇ ਰੱਖ ਲੈਣਾ, ਅਸੀਂ ਖੰਡ ਦੀਆਂ ਪੰਜ ਬੋਰੀਆਂ ਘਰ ਲਿਆ ਕੇ ਰੱਖ ਲਈਆਂ, ਅਸੀਂ ਸਾਰਾ ਕੁਝ ਸਾਬਣ ਦੀਆਂ ਦੋ ਸੌ ਚਾਕੀਆਂ ਜਿਹੜੀਆਂ ਉਹ ਘਰ ਲਿਆ ਕੇ ਰੱਖ ਲੈਣੀਆਂ, ਅਸੀਂ ਸ਼ੈਂਪੂ ਦੇ ਦਸ ਹਜ਼ਾਰ ਪੈਕਟ ਘਰ ਲਿਆ ਕੇ ਰੱਖ ਲੈਣੇ ਆ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਜਾਣੀ ਬਾਜ਼ਾਰ ਦੇ ਵਿੱਚ ਸਪਲਾਈ, ਮੰਨ ਲਓ ਕਿ ਇੱਕ ਪਿੰਡ ਦੇ ਵਿੱਚ ਪੰਜ ਸੌ ਲੀਟਰ ਦੁੱਧ ਲੱਗਦਾ, ਤਾਂ ਜੇ ਇੱਕੋ ਹੀ ਘਰ ਕਹੂਗਾ ਕਿ ਭਾਈ ਕੱਲ੍ਹ ਨੂੰ ਪਤਾ ਨਹੀਂ ਦੁੱਧ ਮਿਲਣਾ ਕਿ ਨਹੀਂ ਮਿਲਣਾ, ਆਪਾਂ ਸੌ ਲੀਟਰ ਮੈਂ ਆਪਣੇ ਘਰੇ ਰੱਖ ਲੈਣਾ, ਬਾਕੀਆਂ ਨੂੰ ਨਹੀਂ ਮਿਲਣਾ ਨਾ, ਉਹ ਜਮ੍ਹਾਂਖੋਰੀ ਹੋ ਜਾਣੀ ਹੈ। ਉਹਦੇ ਪਿੱਛੇ ਮਨਸ਼ਾ ਕਈਆਂ ਦੀ ਇਹ ਹੁੰਦੀ ਹੈ, ਘਰ ਵਰਤੋਂ ਲਈ ਕੋਈ ਨਹੀਂ ਰੋਕਦਾ ਕਿ ਜੇ ਤੁਸੀਂ ਉਹਨੂੰ ਵਪਾਰਕ ਹਿੱਤ ਲਈ ਵਰਤਣਾ, ਕਿ ਕੱਲ੍ਹ ਨੂੰ ਡਿਮਾਂਡ ਵੱਧ ਗਈ, ਸਪਲਾਈ ਘਟ ਗਈ, ਜੇ ਸਪਲਾਈ ਘਟ ਗਈ ਤੁਸੀਂ ਵੱਧ ਮੁੱਲ ਦੇ ਉੱਤੇ ਚੀਜ਼ਾਂ ਵੇਚੋਗੇ। ਉਸ ਜਮ੍ਹਾਂਖੋਰੀ ਦੇ ਖਿਲਾਫ ਵੀ ਸਰਕਾਰਾਂ ਨੇ ਐਲਾਨ ਕਰ ਦਿੱਤਾ। ਮੈਂ ਇੱਕ ਐਲਾਨ ਪੜ੍ਹ ਦੇਣਾ, ਬਹੁਤ ਧਿਆਨ ਰੱਖਣ ਵਾਲੀ ਗੱਲ ਹੈ, ਕਈ ਵਾਰੀ ਸਾਡੇ ਧਿਆਨ 'ਚ ਨਹੀਂ ਹੁੰਦਾ ਕਿ ਭਾਈ ਇਹ ਵੀ ਅਪਰਾਧ ਹੋ ਸਕਦਾ। ਹੁਣ ਉਹਦੇ ਵਿੱਚ ਜ਼ਿਲ੍ਹਾ ਮੈਜਿਸਟ੍ਰੇਟ ਫਿਰੋਜ਼ਪੁਰ ਜਿਹੜੇ ਆ I S ਅਧਿਕਾਰੀ ਨੇ, ਉਹਨਾਂ ਨੇ ਕਿਹਾ ਕਿ ਜਨਤਕ ਹਿੱਤਾਂ ਦੀ ਰਾਖੀ ਤੇ ਜ਼ਰੂਰੀ ਵਸਤੂਆਂ ਦੀ ਨਿਰਵਿਘਨ ਉਪਲਬਧਤਾ ਨੂੰ ਕਾਇਮ ਰੱਖਣ ਦੇ ਲਈ ਜ਼ਰੂਰੀ ਵਸਤਾਂ ਐਕਟ ਉੱਨੀ ਸੌ ਪਚਵੰਜਾ ਤੇ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਐਕਟ ਦੋ ਹਜ਼ਾਰ ਤੇਈ ਦੀ ਧਾਰਾ ਇੱਕ ਸੌ ਤਰੇਹਠ ਦੇ ਅਧੀਨ ਪ੍ਰਾਪਤ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਜ਼ਰੂਰੀ ਵਸਤਾਂ ਦੇ ਜਮ੍ਹਾਂਖੋਰੀ ਭੰਡਾਰਨ ਦੀ ਮਨਾਹੀ ਦੇ ਹੁਕਮ ਨੇ। ਹੁਣ ਕੀ ਹੈ, ਉਹ ਕਹਿੰਦੇ ਕੋਈ ਬੰਦਾ ਸਧਾਰਨ ਵਿਅਕਤੀ ਮੇਰੇ ਤੁਹਾਡੇ ਵਰਗਾ ਜਾਂ ਵਪਾਰੀ ਜ਼ਰੂਰੀ ਵਸਤੂਆਂ ਦਾ ਭੰਡਾਰ ਨਹੀਂ ਕਰ ਸਕਦਾ। ਜ਼ਰੂਰੀ ਵਸਤੂਆਂ 'ਚ ਕੀ ਹੈ? ਅਨਾਜ, ਪਸ਼ੂਆਂ ਦਾ ਚਾਰਾ, ਪੱਠੇ, ਤੂੜੀ, ਦੁੱਧ, ਡੇਅਰੀ ਦੇ ਹੋਰ ਪ੍ਰੋਡਕਟ, ਪੈਟਰੋਲ, ਡੀਜ਼ਲ, ਦਵਾਈਆਂ, ਇਹਦੇ ਤੋਂ ਇਲਾਵਾ ਜਿਹੜੀਆਂ ਵੀ ਰੋਜ਼ਾਨਾ ਵਰਤੋਂ ਦੀਆਂ ਚੀਜ਼ਾਂ ਨੇ। ਜੇ ਤੁਸੀਂ ਕਹੋਗੇ ਨਾ ਕਿ ਆਪਾਂ ਭਾਈ ਸਟੋਰ ਕਰ ਲੈਣੀਆਂ, ਬਾਕੀ ਢੱਠੇ ਖੂਹ 'ਚ ਜਾਣ, ਇੱਦਾਂ ਨਹੀਂ ਹੋ ਸਕਦਾ। ਤੁਸੀਂ ਉਹ ਕੰਮ ਕਰਨਾ ਨਹੀਂ ਹੈ। ਜੇ ਤੁਸੀਂ ਉਹ ਕੰਮ ਕਰਦੇ ਹੋ ਤੁਹਾਡੀ ਸ਼ਿਕਾਇਤ ਹੋ ਜਾਂਦੀ ਹੈ, ਤੁਹਾਡੇ ਪਿੱਛੇ ਜਿਹੜਾ ਉਹ ਕਾਨੂੰਨ ਕਾਰਵਾਈ ਕਰ ਸਕਦਾ, ਤੁਸੀਂ ਕਸੂਤੇ ਫਸ ਜਾਓਗੇ। ਇਸੇ ਤਰੀਕੇ ਥੋੜ੍ਹਾ ਜਿਹਾ ਸੋਸ਼ਲ ਮੀਡੀਆ ਦੀ ਵਰਤੋਂ ਕਰਨ ਲੱਗੇ ਵੀ ਸਾਨੂੰ ਧਿਆਨ ਰੱਖਣਾ ਪਊਗਾ ਕਿ ਕਹਾਣੀ ਕਿੱਧਰ ਨੂੰ ਜਾਂਦੀ ਹੈ। ਬਾਕੀ ਮੈਂ ਇੱਕ ਵਾਰ ਫੇਰ ਕਹਿਣਾ ਇਸ ਪ੍ਰਾਈਮ ਟਾਈਮ ਪ੍ਰੋਗਰਾਮ ਦੇ ਵਿੱਚ ਕਿ ਤੁਸੀਂ ਥੋੜ੍ਹਾ ਜਿਹਾ ਸਬਰ ਰੱਖਣਾ, ਸਾਵਧਾਨੀ ਰੱਖਣੀ ਹੈ, ਸਰਕਾਰ ਦੀਆਂ ਤੇ ਫੌਜ ਦੀਆਂ ਹਦਾਇਤਾਂ ਜਿਹੜੀਆਂ ਉਹਨੂੰ ਧਿਆਨ ਦੇ ਵਿੱਚ ਰੱਖਣਾ ਹੈ, ਕਿਉਂਕਿ ਜੋ ਕੰਮ ਹੋਣਾ ਉਹ ਤਾਂ ਹੋ ਕੇ ਰਹਿਣਾ। ਅਰਦਾਸ ਕਰੋ, ਆਸ ਕਰੋ ਕਿ ਲੜਾਈ ਨਾ ਲੱਗੇ, ਇਧਰਲੇ ਪਾਸੇ ਨੂੰ ਗੱਲ ਨਾ ਵਧੇ, ਨੁਕਸਾਨ ਬਹੁਤ ਹੋ ਜਾਊਗਾ, ਉਹਦੀ ਪੂਰਤੀ ਹੋਣੀ ਔਖੀ ਹੋ ਜਾਊਗੀ। ਪਰ ਜਿਸ ਤਰੀਕੇ ਦੋਵਾਂ ਮੁਲਕਾਂ ਦੇ ਵਿੱਚ ਇਸ ਵੇਲੇ ਬਿਆਨਾਂ ਦੀ ਜੰਗ ਵੀ ਜਾਰੀ ਹੈ, ਉਹ ਕਹਿੰਦੇ ਜੀ ਅਸੀਂ ਪਾਕਿਸਤਾਨੀਆਂ ਨੇ ਬਹੁਤ ਢਾਤਾ, ਇਹ ਕਹਿੰਦੇ ਜੀ ਅਸੀਂ ਪਾਕਿਸਤਾਨ ਢਾਤਾ, ਅਸੀਂ ਜਿੱਤ ਗਏ, ਉਹ ਕਹਿੰਦੇ ਜੀ ਅਸੀਂ ਜਿੱਤ ਗਏ। ਪਰ ਸਾਹਮਣੇ ਨਜ਼ਰ ਆਉਂਦਾ ਸਾਰਿਆਂ ਨੂੰ ਕਿ ਕਹਾਣੀ ਕਿੱਥੇ ਕੁ ਗਈ ਹੈ ਤੇ ਕਿੰਨੀ ਕੁ ਗਈ ਹੈ। ਹਾਂ, ਇੰਨਾ ਜ਼ਰੂਰ ਹੈ ਕਿ ਪਿਛਲੇ ਕੱਲ੍ਹ ਦੇ ਮੁਕਾਬਲੇ ਅੱਜ ਵੱਧ ਡਰਾਵਣਾ ਹੈ, ਪਿਛਲੇ ਕੱਲ੍ਹ ਦੇ ਮੁਕਾਬਲੇ ਅੱਜ ਵੱਧ ਸੰਵੇਦਨਸ਼ੀਲਤਾ ਹੈ, ਹੁਣ ਵੱਧ ਖਤਰਾ ਹੈ, ਕਿਉਂਕਿ ਪਹਿਲਾਂ ਕੇਵਲ ਦਹਿਸ਼ਤਗਰਦਾਂ ਦੇ ਟਿਕਾਣਿਆਂ ਦੇ ਉੱਤੇ ਹਮਲਾ ਸੀ, ਹੁਣ ਨਾਗਰਿਕ ਟਿਕਾਣੇ ਤੇ ਇਹਦੇ ਤੋਂ ਇਲਾਵਾ ਫੌਜੀ ਟਿਕਾਣਿਆਂ ਦੇ ਉੱਤੇ ਹਮਲਾ ਸ਼ੁਰੂ ਹੋ ਗਿਆ। ਮੈਨੂੰ ਨਹੀਂ ਲੱਗਦਾ ਕਿ ਰਾਤੋਂ ਰਾਤ ਫੌਜਾਂ ਚੜ੍ਹ ਆਉਣਗੀਆਂ ਇਹਨਾਂ ਦੀਆਂ ਜਾਂ ਉਹਨਾਂ ਦੀਆਂ, ਪਰ ਜੇ ਐਸੇ ਤਰੀਕੇ ਵੀ ਅਟੈਕ ਵਾਲਾ ਕੰਮ ਵੀ ਚੱਲਦਾ ਰਿਹਾ ਤੇ ਆਮ ਲੋਕਾਂ ਦਾ ਨੁਕਸਾਨ ਬਹੁਤ ਹੈ। ਆਮ ਲੋਕ ਫਿਰ ਜਾਣਗੇ ਵਿਚਾਰੇ ਕਿੱਧਰ ਨੂੰ। ਤੁਸੀਂ ਦੇਖੋ ਸਰਹੱਦ ਤੋਂ ਪਲਾਇਨ ਸ਼ੁਰੂ ਹੋ ਗਿਆ, ਨਿੱਕੇ ਨਿੱਕੇ ਨਿਆਣੇ ਲੈ ਕੇ ਉਹ ਲੋਕ ਟੈਂਟਾਂ ਦੇ ਵਿੱਚ ਰਹਿ ਰਹੇ ਨੇ, ਉਹਨਾਂ ਲੋਕਾਂ ਨੂੰ ਝੱਲਣ ਵਾਲਾ ਕੋਈ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਅਸੀਂ ਇਤਿਹਾਸਕ ਗੁਰੂ ਘਰਾਂ ਦੇ ਵਿੱਚ ਉਹਨਾਂ ਦੀ ਸੰਭਾਲ ਕਰਾਂਗੇ, ਉਹਨਾਂ ਦੇ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕਰਾਂਗੇ, ਬਹੁਤ ਧੰਨਵਾਦ। ਪਰ ਉਹਨਾਂ ਦੀ ਗਿਣਤੀ ਬਹੁਤ ਹੋਣੀ ਹੈ, ਸ਼ਾਇਦ ਗੁਰੂ ਘਰਾਂ ਦੀ ਥਾਂ ਉਹਨਾਂ ਦੇ ਲਈ ਜਿਹੜੀ ਉਹ ਬਰਾਬਰ ਪ੍ਰੋਪਰ ਨਾ ਪਵੇ ਜਿੰਨੀ ਉਹਨਾਂ ਨੂੰ ਚਾਹੀਦੀ ਹੈ। ਇਸ ਕਰਕੇ ਤੁਸੀਂ ਅੰਦਾਜ਼ਾ ਲਾਓ, ਅਸੀਂ ਕਈ ਵਾਰੀ ਸਖਤ ਬਿਆਨ ਤਾਂ ਦੇ ਦਿੰਨੇ ਆ, ਅਸੀਂ ਭੜਕਾਊ ਬਿਆਨ ਤਾਂ ਦੇ ਦਿੰਨੇ ਆ, ਅਸੀਂ ਆਖ ਤਾਂ ਦਿੰਨੇ ਆ ਕਿ ਭਾਈ ਇੱਕ ਵਾਰੀ ਫਨਾਹ ਕਰ ਦਿਓ, ਇੱਕ ਵਾਰੀ ਤਬਾਹ ਕਰ ਦਿਓ, ਇੱਕ ਵਾਰੀ ਲੜਾਈ ਲੱਗ ਹੀ ਰਵੇ ਰੋਜ਼ ਦੀ ਟੈਂ ਟੈਂ ਨਾਲੋਂ। ਨਹੀਂ, ਤੁਸੀਂ ਕਸ਼ਮੀਰ ਦੇ ਲੋਕਾਂ ਨੂੰ ਪੁੱਛ ਕੇ ਦੇਖੋ, ਜਿੱਥੇ ਤਿੰਨ ਦਿਨ ਹੋ ਗਏ ਬਾਰਡਰ ਦੇ ਉੱਤੇ ਲਗਾਤਾਰ ਗੋਲੀ ਚੱਲ ਰਹੀ ਹੈ, ਪੰਦਰਾਂ ਲੋਕ ਮਾਰੇ ਜਾ ਚੁੱਕੇ ਨੇ ਪਿਛਲੇ ਅਠਾਰਾਂ ਉੱਨੀ ਘੰਟਿਆਂ ਦੇ ਵਿੱਚ। ਭਾਰਤੀ ਫੌਜ ਦਾ ਇੱਕ ਜਵਾਨ ਵੀ ਜਿਹੜਾ ਉਹਦੇ ਵਿੱਚ ਨੁਕਸਾਨਿਆ ਗਿਆ, ਉਧਰ ਵੀ ਨੁਕਸਾਨ ਹੋਇਆ ਹੋਊਗਾ, ਇਹ ਨਹੀਂ ਗੱਲ ਕਿ ਉਧਰ ਨਹੀਂ ਹੋਇਆ, ਸਾਨੂੰ ਬਹੁਤੀਆਂ ਖਬਰਾਂ ਇੱਧਰਲੀਆਂ ਮਿਲਦੀਆਂ ਨੇ। ਇਸ ਕਰਕੇ ਜਿਨ੍ਹਾਂ ਦਾ ਘਰਾਂ ਚੋਂ ਨਿਕਲਣਾ ਔਖਾ ਹੋ ਗਿਆ, ਲੁਧਿਆਣੇ ਦੇ ਸਕੂਲ ਵੀ ਬੰਦ ਕਰਤੇ, Punjab ਦੇ ਪੰਜ ਜ਼ਿਲ੍ਹਿਆਂ ਦੇ ਸਕੂਲ ਪਹਿਲਾਂ ਹੀ ਬੰਦ ਨੇ। ਅੱਜ ਵੀ ਦਿੱਲੀ ਦੇ ਹਵਾਈ ਅੱਡੇ ਤੋਂ ਬਹੁਤ ਸਾਰੀਆਂ ਫਲਾਈਟਾਂ ਰੱਦ ਕੀਤੀਆਂ ਗਈਆਂ, ਚੰਡੀਗੜ੍ਹ ਤੇ ਅੰਮ੍ਰਿਤਸਰ ਦਾ ਹਵਾਈ ਅੱਡਾ ਪਹਿਲਾਂ ਹੀ ਬੰਦ ਹੈ। ਇਸੇ ਤਰੀਕੇ ਬਲੈਕ ਆਊਟ ਇਕੱਲਾ Punjab 'ਚ ਨਹੀਂ ਹੈ, ਇਹ ਹਰਿਆਣੇ 'ਚ ਵੀ ਹੈ, ਇਹ ਰਾਜਸਥਾਨ 'ਚ ਵੀ ਹੈ, ਇਹ ਗੁਜਰਾਤ 'ਚ ਵੀ ਹੈ, ਇਹ ਜੰਮੂ ਕਸ਼ਮੀਰ ਦੇ ਵਿੱਚ ਵੀ ਹੈ। ਜਿਹੜੇ ਮੈਂ ਫਿਰ ਦੱਸ ਦਿਆਂ ਕਿ Punjab ਦੇ ਜਿਨ੍ਹਾਂ ਸ਼ਹਿਰਾਂ ਨੂੰ ਨਿਸ਼ਾਨਾ ਬਣਾਉਣ ਦੀ ਪਾਕਿਸਤਾਨ ਨੇ ਕੋਸ਼ਿਸ਼ ਕੀਤੀ, ਜੋ ਭਾਰਤ ਦੇ ਰੱਖਿਆ ਮੰਤਰਾਲੇ ਨੇ ਦਾਅਵਾ ਕੀਤਾ, ਫੌਜ ਨੇ ਦਾਅਵਾ ਕੀਤਾ, ਇਸੇ ਤਰੀਕੇ ਰਾਜਸਥਾਨ ਦੇ ਵੀ ਕੁਝ ਸ਼ਹਿਰ ਨੇ, ਗੁਜਰਾਤ ਦਾ ਵੀ ਕੁਝ ਸ਼ਹਿਰ ਹੈ, ਇਧਰਲੇ ਪਾਸੇ ਜੰਮੂ ਕਸ਼ਮੀਰ ਦੇ ਵੀ ਤਿੰਨ ਸ਼ਹਿਰ ਨੇ, ਅਵੰਤੀਪੁਰਾ, ਸ਼੍ਰੀਨਗਰ ਤੇ ਜੰਮੂ। ਉਧਰਲੇ ਪਾਸੇ ਵੀ ਮਿਜ਼ਾਈਲ ਜਾਂ ਰਾਕਟ ਦੇ ਰਾਹੀਂ ਹਮਲਾ ਕੀਤਾ ਗਿਆ, ਬਚ ਬਚਾ ਭਾਵੇਂ ਹੋ ਗਿਆ, ਪਰ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖ ਕੇ ਚੱਲੋ, ਸਰਕਾਰੀ ਹਦਾਇਤਾਂ ਦਾ ਧਿਆਨ ਰੱਖੋ, ਥੋੜ੍ਹਾ ਥੋੜ੍ਹਾ ਖਾਣ ਪੀਣ ਦਾ ਸਮਾਨ ਆਪਣੇ ਕੋਲ ਰੱਖੋ, ਮੋਬਾਈਲ ਦੀ ਬੈਟਰੀ ਚਾਰਜ ਕਰਕੇ ਰੱਖੋ, ਆਂਢੀਆਂ ਗੁਆਂਢੀਆਂ ਦੀ ਸੁੱਖ ਸਾਂਦ ਪੁੱਛਦੇ ਰਹੋ। ਜਦੋਂ ਬਲੈਕਆਊਟ ਕੀਤਾ ਜਾਵੇ ਬਿਲਕੁਲ ਕੋਈ ਰੌਸ਼ਨੀ ਨਾ ਬਾਲੀ ਜਾਵੇ। ਤੁਹਾਡੇ ਪਿੰਡਾਂ ਦੀਆਂ ਜਿਹੜੀਆਂ ਸਾਂਝੀਆਂ ਥਾਵਾਂ ਨੇ, ਸ਼ਮਸ਼ਾਨ ਘਾਟ ਹੈ, ਗੁਰੂ ਘਰ ਹੈ, ਸਕੂਲ ਹੈ, ਇਸੇ ਤਰੀਕੇ ਧਰਮਸ਼ਾਲਾ ਹੈ ਜਾਂ ਹੋਰ ਕਈ ਥਾਂ ਸਾਂਝੀਆਂ ਥਾਵਾਂ ਹੁੰਦੀਆਂ, ਉੱਥੇ ਵੀ ਜੇ ਕੋਈ ਬੱਤੀ ਬੁੱਤੀ ਜਗਦੀ ਹੈ ਨਾ, ਆਪਦੀ ਜ਼ਿੰਮੇਵਾਰੀ ਸਮਝ ਕੇ ਉਸ ਬੱਤੀ ਨੂੰ ਵੀ ਬੰਦ ਕਰਨ ਦੀ ਕੋਸ਼ਿਸ਼ ਕਰੋ। ਸੋ ਅਸੀਂ ਆਸ ਕਰੀਏ, ਅਰਦਾਸ ਕਰੀਏ ਕਿ ਭਾਈ ਇਹ ਲੜਾਈ ਹੋਰ ਅੱਗੇ ਨਾ ਵਧੇ। ਜੇ ਲੜਾਈ ਅੱਗੇ ਵਧੀ ਤਾਂ ਨੁਕਸਾਨ ਬਹੁਤ ਹੋਏਗਾ। ਪਰ ਇਸ ਵੇਲੇ ਜਿਸ ਤਰੀਕੇ ਦੇ ਲੀਡਰਾਂ ਦੇ ਬਿਆਨ ਨੇ, ਜਿਸ ਤਰੀਕੇ ਇੱਕ ਦੂਸਰੇ ਦੇ ਖਿਲਾਫ ਅੱਗ ਉਗਲੀ ਜਾ ਰਹੀ ਹੈ, ਉਹਨੂੰ ਵੇਖਦਿਆਂ ਲੱਗਦਾ ਨਹੀਂ ਕਿ ਇਹ ਕੰਮ ਛੇਤੀ ਨਿਬੜੇ। ਸੋ ਅੱਜ ਦੀ ਰਾਤ ਜਿਹੜੀ ਭਾਰਤ ਦੇ ਵਿੱਚ ਹੁਣ ਹਨੇਰਾ ਹੋਣ ਵਾਲਾ ਹੈ, ਉਹਦੇ ਵਿੱਚ ਖਤਰਾ ਵਧਿਆ ਹੋਇਆ ਹੈ। ਖਤਰਾ ਉਧਰਲੇ ਪਾਸੇ ਵੀ ਹੈ ਕਿ ਜੇ ਕਿਸੇ ਵੀ ਧਿਰ ਨੇ, ਮੰਨ ਲਓ ਪਾਕਿਸਤਾਨ ਇੱਧਰਲੇ ਪਾਸੇ ਫਿਰ ਕੋਸ਼ਿਸ਼ ਕਰਦਾ, ਭਾਰਤ ਜਵਾਬੀ ਫਾਇਰ ਕਰੇਗਾ ਤੇ ਨੁਕਸਾਨ ਕਿਹਦਾ ਹੋਣਾ ਹੈ? ਆਮ ਲੋਕਾਂ ਦਾ ਹੋਣਾ ਹੈ। ਆਮ ਲੋਕ ਕਦੇ ਜੰਗ ਨਹੀਂ ਚਾਹੁੰਦੇ, ਆਮ ਲੋਕ ਪਹਿਲਗਾਮ ਵਰਗਾ ਕਤਲੇਆਮ ਵੀ ਨਹੀਂ ਚਾਹੁੰਦੇ, ਪਰ ਕੋਈ ਨਹੀਂ, ਉਹਨਾਂ ਨੂੰ ਭੱਠੀ 'ਚ ਝੁਕਣਾ ਪੈਂਦਾ। ਜਿੰਨੀਆਂ ਵੀ ਦੁਨੀਆ ਭਰ ਦੇ ਵਿੱਚ ਲੜਾਈਆਂ ਲੱਗੀਆਂ, ਯੂਕਰੇਨ ਦੀ ਲੜਾਈ ਲੱਗੀ, ਨੁਕਸਾਨ ਕਿਹਦਾ? ਆਮ ਬੰਦੇ ਦਾ। ਗਾਜ਼ਾ ਪੱਟੀ ਦੇ ਉੱਤੇ ਇਜ਼ਰਾਈਲ ਦਾ ਹਮਲਾ ਹੋਇਆ, ਨੁਕਸਾਨ ਕਿਹਦਾ? ਆਮ ਬੰਦੇ ਦਾ। ਕਦੇ ਖੱਟਿਆ ਨਹੀਂ ਕੁਛ ਆਮ ਬੰਦੇ ਨੇ। ਸੋ ਕੋਸ਼ਿਸ਼ ਕਰੋ ਲੜਾਈ ਵਾਲਾ ਕੰਮ ਨਿਬੜ ਜਾਏ, ਪਰ ਕਾਨੂੰਨ ਦੀ ਪਾਲਣਾ ਕਰਨ ਤੋਂ ਬਿਨਾਂ ਇਹ ਕੰਮ ਸੂਤਰ ਜਿਹੜਾ ਆਉਣਾ ਨਹੀਂ। ਤੁਹਾਡੀਆਂ ਬਹੁਤ ਸਾਰੀਆਂ ਜਿਹੜੀਆਂ ਉਹ ਟਿੱਪਣੀਆਂ ਨੇ, ਕਹਿੰਦੇ ਜੀ ਲੀਡਰ ਤਾਂ ਆਪਣੇ ਘਰੇ ਜਾ ਵੜਦੇ ਆ, ਇਹਦੇ ਤੋਂ ਇਲਾਵਾ ਇਹ ਵੀ ਨਹੀਂ ਕਹਿੰਦੇ ਜੀ ਕਹਿ ਸਕਦੇ ਕਿ ਸਾਰਾ ਕੁਝ ਠੀਕ ਠਾਕ ਹੋ ਰਿਹਾ। ਨਰੇਸ਼ ਕੁਮਾਰ ਹੋਰੀ ਕਹਿੰਦੇ ਕਿ ਅਰਦਾਸ ਕਰੋ ਕਿ ਅੱਜ ਦੀ ਰਾਤ ਸੁੱਖੀ ਸਾਂਦੀ ਜਿਹੜਾ ਉਹ ਲੰਘਿਆ ਜਾਵੇ। ਖੱਟੜਾ ਸਾਹਿਬ ਕਹਿੰਦੇ ਆ ਜੀ ਦੋਨਾਂ ਪਾਸਾਂ ਦੇ ਪੰਜਾਬੀਆਂ ਦਾ ਵੱਧ ਨੁਕਸਾਨ ਹੋਏਗਾ। ਇਹਦੇ ਨਾਲ ਨਾਲ ਇਹ ਵੀ ਕਹਿੰਦੇ ਜੀ ਦੱਸ ਦਿਓ ਕਿ ਤੁਸੀਂ ਕਹਿੰਦੇ ਖਬਰਾਂ ਦੱਸ ਦਿਆ ਕਰੋ, ਸਾਨੂੰ ਤਸੱਲੀ ਮਿਲਦੀ ਆ। ਦੇਖੋ, ਇੱਥੇ ਵਧਾ ਚੜਾ ਕੇ ਵੀ ਗੱਲ ਕੀਤੀ ਜਾ ਸਕਦੀ ਹੈ। ਇਹ ਵੀ ਕਿਹਾ ਜਾ ਸਕਦਾ ਕਿ ਤਬਾਹੀ ਮਚਾਤੀ ਜੀ, ਜਿੱਤ ਚੱਲੇ। ਨਹੀਂ, ਜੋ ਤੱਥ ਨੇ, ਜਿੰਨੀ ਕੁ ਗੁਣਾਤਮਕ ਜਾਣਕਾਰੀ ਸਾਹਮਣੇ ਆਉਂਦੀ ਹੈ, ਜਿਹਦੇ ਪ੍ਰੂਫ ਨੇ, ਜਿਹੜੀ ਕੋਈ ਜਾਣਕਾਰੀ ਅਫੀਸ਼ੀਅਲੀ ਮਿਲਦੀ ਹੈ, ਅਸੀਂ ਤੁਹਾਡੇ ਨਾਲ ਉਹੀ ਸਾਂਝੀਆਂ ਕਰਾਂਗੇ। ਅਸੀਂ ਤੁਹਾਨੂੰ ਡਰਾਉਣਾ ਨਹੀਂ, ਅਸੀਂ ਤੁਹਾਨੂੰ ਬੇਵਜ੍ਹਾ ਕੋਈ ਜਿਹੜੀ ਹੈ ਹਾਂ ਪੱਖੀ ਅਪਰੋਚ ਨਹੀਂ ਦੇਣੀ ਕਿ ਭਾਈ ਸਾਰਾ ਕੁਝ ਠੀਕ ਹੋ ਜਾਊਗਾ। ਸਾਵਧਾਨ ਰਹਿਣਾ ਪਊਗਾ, ਔਖੀ ਘੜੀ ਹੈ, ਇੱਕ ਦੂਸਰੇ ਦੇ ਨਾਲ ਰਲ ਕੇ, ਇੱਕ ਦੂਸਰੇ ਦਾ ਸਾਥ ਦੇ ਕੇ ਸ਼ਾਇਦ ਸਭ ਕੁਝ ਜਿਹੜਾ ਉਹ ਮੁਕੰਮਲ ਹੋ ਸਕਦਾ। ਸੋ ਨਵਜੀਤ ਸਿੰਘ ਹੋਰਾਂ ਦਾ ਪ੍ਰੋਗਰਾਮ ਸੀ, ਉਹਨਾਂ ਵੱਲੋਂ ਵੀ ਤੇ ਮੇਰੇ ਵੱਲੋਂ ਜਾਣੀ ਕਿ ਪਰਮਜੀਤ ਸਿੰਘ ਬਾਠ ਵੱਲੋਂ ਵੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰਾਈਮ ਟਾਈਮ ਦੇ ਵਿੱਚ ਅੱਜ ਇੱਥੇ ਹੀ ਦਿਓ ਆਗਿਆ। ਦੇਖਦੇ ਰਹਿਣਾ prime asia TV, ਤੁਹਾਡਾ ਆਪਣਾ, ਤੁਹਾਡੇ ਲਈ।